ਸਤਿ ਸ਼੍ਰੀ ਅਕਾਲ ਦੋਸਤੋ, ਕਿਆ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਡੂਮੇਵਾਲ। ਅੱਜ ਨਾ ਮੈਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਨਾ ਆਪਣਾ ਡਿਊਟੀ ਲਾਣੇ ਤੋਂ ਬਾਅਦ ਨਾ ਬਾਥਰੂਮ ਕਰਨ ਜਾ ਰਿਹਾ ਸੀ, ਤਾਂ ਅਚਾਨਕ ਮੇਰੀ ਨਿਗਾਹ ਨਾ ਟਰਾਲੀ ਤੇ ਪਈ, ਜਿਹੜੀ ਆ ਇੱਕ ਪੋਸਟਰ ਲੱਗਿਆ ਜਿਹਦੇ ਨਿਗਾਹ ਪੈ ਗਈ। ਤੇ ਜਦੋਂ ਮੈਂ ਖੜ ਕੇ ਸੋਚ ਦੇਖਿਆ ਤਾਂ ਮੈਂ ਨਾ ਮੈਨੂੰ ਜਲਦੀ ਦੀ ਥੋੜੀ ਜਿਹੀ ਮੈਂ ਵਾਪਸ ਆਣਾ ਤਾਂ, ਪਰ ਮੈਨੂੰ ਮੋਟੀ ਮੋਟੀ ਜਿਹੀ ਨਿਗਾਹ ਪਈ ਵੀ ਸਤਾਈ ਕਰੋੜ ਰੁਪਇਆ ਹੀ ਤੇ ਪੜ੍ਹ ਹੋਇਆ। ਫਿਰ ਮੈਂ ਸਮਝ ਗਿਆ ਵੀ ਇਹ ਬੱਚੇ ਨੂੰ ਪ੍ਰੋਬਲਮ ਹੈ ਕੋਈ, ਜਿਹੜਾ ਸਕੈਨ ਦਿੱਤਾ ਵਾ। ਤੇ ਇਹਦੇ ਬਾਰੇ ਮੈਂ ਬਹੁਤੀ ਲੰਬੀ ਗੱਲ ਨਹੀਂ ਕਰਨੀ ਹੈਗੀ ਵੀ ਜਿਹੜਾ ਤੁਸੀਂ ਆ ਬੱਚਾ ਦੇਖ ਰਹੇ ਹੋ ਨਾ, ਇਹ ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਹੈ। ਤੇ ਵੀਰੋ, ਪ੍ਰਮਾਤਮਾ ਤੇ ਡਰਦੇ ਰਹੀਏ, ਉਸ ਵਾਹਿਗੁਰੂ ਤੇ ਡਰਦੇ ਰਹੀਏ। ਕਹਿੰਦੇ ਜ਼ਿੰਦਗੀ ਦੇ ਵਿੱਚ ਅਮੀਰ ਬੰਦਾ ਉਹੀ ਹੈ ਜਿਹੜਾ ਦੇਹ ਤੰਦਰੁਸਤੀ ਹੈ। ਜਿਹਦੇ ਘਰੀ ਸਭ ਤੋਂ ਦੇਹ ਤੰਦਰੁਸਤੀ, ਉਹ ਸਭ ਤੋਂ ਅਮੀਰ ਹੈ। ਲੋਕਾਂ ਦੇ ਘਰੀ ਪੈਸਾ ਬੜਾ ਪਿਆ ਪਰ ਉਹਦਾ ਇਲਾਜ ਨਹੀਂ ਹੈਗਾ, ਪਰ ਜਿਨ੍ਹਾਂ ਕੋਲ ਜਿਸ ਚੀਜ਼ ਦਾ ਇਲਾਜ ਹੈਗਾ ਉਸ ਵੀਰਾਂ ਕੋਲ ਪੈਸੇ ਨਹੀਂ ਹੈਗੇ। ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਾਂਦਾ ਉਸ ਵੀਰ ਨਾਲ ਵੀ ਜਿਹੜੀ ਆਹ ਫੋਟੋ ਦੇਖ ਰਹੇ ਹੋ, ਆਹ ਸਾਰਾ ਕੁਝ ਦੇਖ ਰਹੇ ਹੋ, ਇਹ ਕਿਆ ਚੱਕਰ ਹੈ? ਆਓ ਤੁਹਾਡੇ ਨਾਲ ਗੱਲ ਕਰਾਂਦੇ। ਵੀਰ ਜੀ, ਇਹ ਇਹ ਬੱਚਾ ਤੁਹਾਡਾ ਜੀ?
ਹਾਂਜੀ।
ਇਹ ਇਹ ਕਿਆ ਚੱਕਰ ਹੈ ਵੀਰ? ਇਹ ਕੋਲ ਨੂੰ ਕਰ ਲਓ, ਆਵਾਜ਼ ਜਾਣੀ ਕਲੀਅਰ ਆ ਜਾਵਾ।
ਇਹਨੂੰ ਜੀ D M D ਦੀ ਪ੍ਰੋਬਲਮ ਹੈ ਜੀ।
ਅੱਛਾ ਜੀ।
ਮਸਲ ਟਰੋਫੀ ਦੀ ਪ੍ਰੋਬਲਮ ਆ, ਜਿੱਦਾਂ ਮਾਸਪੇਸ਼ੀਆਂ ਤੋਂ ਆ ਜੀ ਇਹ।
ਅੱਛਾ, ਮਾਸਪੇਸ਼ੀਆਂ ਤੋਂ
ਇਹ ਹੌਲੀ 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 ਯਾਨੀ ਕਿ ਮਾਸਪੇਸ਼ੀਆਂ ਕੰਮ ਕਰਨ ਨੂੰ ਹਟ ਜਾਂਦੀਆਂ ਬਾਡੀ ਦੀਆਂ, ਤੇ ਯਾਨੀ ਕਿ ਇਹਦੀ ਜਿਹੜੀ ਉਮਰ ਆ ਜੀ, ਉਹ ਹੈਗੀ ਆ ਪੰਦਰਾਂ ਤੋਂ ਸੋਲਾਂ ਸਾਲ ਤੱਕ।
ਕੰਮ ਕਰਨੋਂ ਹਟ ਜਾਂਦੀਆਂ। ਅੱਛਾ, ਜਾਣੀ ਉਮਰ ਬੰਦੇ ਦੀ ਜੇ ਬਿਮਾਰੀ ਲੱਗ ਜਾਵਾ ਤਾਂ ਲਾਸਟ ਉਮਰ ਪੰਦਰਾਂ ਤੋਂ ਸੋਲਾਂ ਸਾਲ ਹੈ,
ਹਾਂਜੀ ਹਾਂਜੀ, ਸੋਲਾਂ ਸਤਾਰਾਂ ਐਂਡ ਆ ਜੀ।
ਐਂਡ ਹੈ ਜੀ।
ਤੇ ਜੇ ਉਹ ਤੋਂ ਪਹਿਲਾਂ ਆਪਾਂ ਦਸ ਸਾਲ ਤੋਂ ਪਹਿਲਾਂ ਪਹਿਲਾਂ ਇਹ ਟੀਕਾ ਲੱਗਣਾ ਜੀ।
ਦਸ ਸਾਲ ਤੋਂ ਪਹਿਲਾਂ ਲੱਗਣਾ।
ਹਾਂਜੀ, ਇਹ ਹੈਗਾ ਸਤਾਈ ਕਰੋੜ ਦਾ ਟੀਕਾ ਜੀ।
ਅੱਛਾ, ਸਤਾਈ ਕਰੋੜ ਦਾ ਟੀਕਾ ਹੈ।
ਹਾਂਜੀ, ਇਹ ਅਮਰੀਕਾ 'ਚੋਂ ਜੀ।
ਇਹ ਫਿਰ ਮਿਲਣਾ ਕਿੱਥੇ ਹੈ? ਅਮਰੀਕਾ 'ਚ ਜੀ?
ਹਾਂਜੀ,
ਅੱਛਾ ਜੀ। ਤੇ ਹੁਣ ਤੱਕ ਤੁਹਾਡੀ ਕਿੰਨੀ ਕੁ ਮਦਦ ਹੋ ਗਈ?
ਹਜੇ ਤੱਕ ਜੀ ਸਾਡੇ ਕੋਲ ਬਹੱਤਰ ਕੁ ਹਜ਼ਾਰ ਰੁਪਈਆ ਹੋਇਆ ਸਾਰਾ।
ਬਹੱਤਰ ਹਜ਼ਾਰ, ਜਾਣੀ ਤੁਹਾਡੇ ਕੋਲ ਚਾਰ ਕੁ ਸਾਲ ਹੋਰ ਹੈ,
ਹਾਂਜੀ ਹਾਂਜੀ, ਚਾਰ ਸਾਢੇ ਚਾਰ ਸਾਲ ਹੈਗੇ ਆ ਜੀ।
ਸਾਢੇ ਚਾਰ ਹੈਗੇ ਆ। ਆਪਾਂ ਸਾਢੇ ਚਾਰ ਸਾਲ ਨਾ ਲਾ ਕੇ ਚੱਲੀਏ, ਆਪਾਂ ਇਹਦਾ ਪਹਿਲਾਂ ਹੀ ਪਹਿਲੇ ਪ੍ਰਬੰਧ ਹੋਣਾ ਚਾਹੀਦਾ।
ਹਾਂਜੀ ਹਾਂਜੀ ਚਾ ਹਾਂਜੀ ਹਾਂਜੀ।
ਸੋ ਵੀਰੋ, ਆਹ ਬੱਚਾ ਹੈ, ਗੁਰਸਿੱਖ ਬੱਚਾ ਹੈ, ਤੇ ਇਹਨੂੰ ਜਿਹੜੀ ਆ D M D ਦੀ ਪ੍ਰੋਬਲਮ ਹੈ ਤੇ ਸਤਾਈ ਕਰੋੜ ਦਾ ਮੇਰੇ ਵੀਰੋ ਇਹਦਾ ਟੀਕਾ ਲੱਗਣਾ, ਇਹਦੀ ਜ਼ਿੰਦਗੀ ਬਚ ਸਕਦੀ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਦਾ, ਮੈਂ ਜਿੱਦਾਂ ਕਹਿੰਦੇ ਨਾ ਪੰਜਾਬ ਦੀ ਜਨਸੰਖਿਆ ਤਿੰਨ ਕਰੋੜ ਹੈ, ਜੇ ਆਪਾਂ ਨੌ ਰੁਪਏ ਦੇ ਹਿਸਾਬ ਨਾਲ ਵੀ ਪਾਈਏ ਨਾ, ਨੌ ਤੇ ਸਤਾਈ, ਤਾਂ ਇਹ ਗੱਲ ਕਿੱਥਾ ਪੁੱਜਣੀ। ਆਪਾਂ ਜੇ ਤੁਰੇ ਜਾਂਦੇ ਨਿਆਣੇ ਵੀ ਦੋ ਢਾਈ ਸੌ ਰੁਪਇਆ ਖਰਚ ਲੈਂਦੇ ਆ। ਅੱਜ ਕੱਲ੍ਹ ਹਰੇਕ ਦੇ ਫੋਨ ਦੇ ਵਿੱਚ ਸਕੈਨ ਹੈ। ਤੁਰੇ ਜਾਂਦੇ ਜੇ ਆਪਾਂ ਥੋੜਾ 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 ਪਾਈਏ ਤਾਂ ਇਹ ਵੀਰ ਦਾ ਜਿਹੜਾ ਬੱਚਾ ਇਹ ਬਚ ਸਕਦਾ। ਮੈਂ ਅੱਜ ਤਾਈਂ ਕਿਸੇ ਨੂੰ ਕਿਹਾ ਨਹੀਂ ਵੀ ਮੇਰੀ ਵੀਡੀਓ ਸ਼ੇਅਰ ਕਰਿਓ ਜਾਂ ਨਾ ਕਰਿਓ। ਅੱਜ ਮੈਂ ਖਾਲਸੇ ਦੀ ਜਨਮ ਭੂਮੀ ਪਰ ਖੜ ਕੇ ਦੋਵੇਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਜੇ ਤੁਸੀਂ ਥੋੜੀ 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 ਮਦਦ ਕਰੋ ਤਾਂ ਇਹ ਮੇਰੇ ਵੀਰ ਦਾ ਬੱਚਾ ਬਚ ਸਕਦਾ, ਕਿਉਂਕਿ ਇਸ ਧਰਤੀ ਦੇ ਖਾਲਸੇ ਦਾ ਜਨਮ ਹੋਇਆ ਤਾਂ ਇੱਥੇ ਹੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਤੀ। ਹੁਣ ਮੈਂ ਤੁਹਾਡੇ ਅੱਗੇ ਦੋਵੇਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਥੋੜਾ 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 ਕਰਕੇ ਪਾਈਏ, ਕਿਉਂਕਿ ਆਪਾਂ ਇੱਕ ਗੱਲ ਕਰਦੇ ਹਾਂ ਵੀ ਬਾਹਰ ਆਪਾਂ ਲੰਗਰ ਲਾਉਂਦੇ, ਮੈਂ ਲੰਗਰਾਂ ਦੇ ਖਿਲਾਫ ਨਹੀਂ ਹੈਗਾ, ਮੈਂ ਬਿਲਕੁਲ ਵੀ ਖਿਲਾਫ ਨਹੀਂ ਹੈਗਾ। ਜਿਹੜੇ ਆਪਾਂ ਲੋਕਾਂ ਨੂੰ ਘੇਰ ਘੇਰ ਕੇ ਖਿਲਾਉਂਦੇ ਆ, ਬਾਹਰ ਜਾ ਕੇ ਪਤੀਲੇ ਲੈ ਕੇ ਖੜਕਾਉਂਦੇ ਆ, ਸਾਡਾ ਜੁੱਤੀਆਂ ਪੈਂਦੀਆਂ। ਜੇ ਉਹੀ ਪੈਸਾ ਆਪਾਂ ਇਸ ਬੱਚੇ ਸਿਰ ਲਾ ਦਈਏ ਤਾਂ ਵੀਰੋ ਜ਼ਿੰਦਗੀ ਮਿਲ ਸਕਦੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਲੰਗਰ ਨਾ ਲਾਓ, ਮੈਂ ਇਹ ਕਹਿੰਦਾ ਵੀ ਇੱਕ ਵਾਰੀ ਤੁਹਾਡਾ ਦਿੱਤਾ ਵਾ ਤਿਲ ਤਿਲ ਇਹ ਬਾਈ ਸਾਰੀ ਜ਼ਿੰਦਗੀ ਯਾਦ ਰੱਖੂਗਾ, ਕਿਸੇ ਦੇ ਪੁੱਤ ਦੀ ਜਾਨ ਬਚ ਸਕਦੀ ਹੈ। ਅਸੀਂ ਹੜ੍ਹਾਂ 'ਚ ਕਿੰਨੀ ਮਦਦ ਕੀਤੀ, ਅਸੀਂ ਕਰੋਨਾ 'ਚ ਕਿੰਨੀ ਮਦਦ ਕੀਤੀ, ਦੋ ਸਾਲ ਪਹਿਲਾਂ ਫਲੱਡ ਆਇਆ, ਅਸੀਂ ਕਿੰਨੀ ਮਦਦ ਕੀਤੀ ਹੈ, ਕੋਈ ਕਮੀ ਨਹੀਂ ਛੱਡੀ ਹੈ। ਹੁਣ ਇੱਕ ਲੋੜ ਹੈ, ਸਤਾਈ ਕਰੋੜ ਦਾ ਟੀਕਾ ਕੱਖ ਵੀ ਨਾ, ਸਤਾਈ ਕਰੋੜ ਰੁਪਈਆ ਜੇ ਆਪਾਂ ਤੁਰੇ ਜਾਂਦੇ, ਕਿੰਨੀ ਸਾਡੀ ਜਨਸੰਖਿਆ ਦੋ ਸੌ ਪਲੱਸ ਦੇਸ਼ ਆ, ਉਹਨਾਂ ਵਿੱਚ ਅਸੀਂ ਬੈਠੇ ਹਾਂ। ਜੇ ਆਪਾਂ ਥੋੜਾ ਥੋੜਾ ਵੀ ਪਾਈਏ ਤਾਂ ਸਤਾਈ ਕਰੋੜ ਛੇਤੀ ਉਹ ਪੂਰਾ ਹੋ ਜਾਣਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਰੇ ਜਾਂਦੇ ਵੀਰੋ, ਇਹ ਸਕੈਨ ਵੀ ਵਿੱਚ ਤੁਹਾਨੂੰ ਫੋਟੋ ਵੀ ਮੈਂਸ਼ਨ ਕਰ ਦੇਣੀ ਆ ਤੇ ਨਾਲ ਵੀਰੋ ਨੰਬਰ ਦਿੱਤੇ ਵੀ ਆ, ਸੰਪਰਕ ਕਰਕੇ ਤੁਸੀਂ ਸਿੱਧੇ ਪੈਸੇ ਪਾ ਸਕਦੇ ਹੋ, ਸਾਡਾ ਕੋਈ ਇਹਦੇ ਵਿੱਚ ਲੈਣ ਦੇਣ ਨਹੀਂ ਹੈ। ਤੇ ਬਾਈ ਦੇ ਦੇਖੋ ਹੱਥ ਜੋੜੇ ਵੇ, ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਇਹ ਬਾਈ ਕਿੰਨੀਆਂ ਅਰਦਾਸਾਂ ਬੇਨਤੀਆਂ ਕਰਦਾ ਹੋਣਾ, ਜਿਹੜੇ ਟਰਾਲੀ ਪਰ ਲੈ ਕੇ ਅੱਖਾਂ ਭਰ ਗਈਆਂ ਬਾਈ ਨੂੰ ਕੋਲ ਨੂੰ ਕਰਕੇ ਦਿਖਾਈ ਯਾਰ। ਬਾਈ ਰੋਣਾ ਨਹੀਂ ਹੈਗਾ ਯਾਰ, ਤੂੰ ਅੱਖਾਂ ਕਾਹਦੇ ਭਰੀਆਂ ਯਾਰ, ਤੂੰ ਮਹਾਰਾਜ ਦੇ ਦਾਰਾ ਆ, ਕੋਈ ਗੱਲ ਨਹੀਂ ਤੈਂ ਬਾਈ ਰੋਣਾ ਨਹੀਂ, ਕੋਈ ਗੱਲ ਨਹੀਂ ਯਾਰ, ਤੂੰ ਰੋਂਦਾ ਕਾਹਨੂੰ ਆ, ਅਸੀਂ ਤੇਰੇ ਨਾਲ ਆ ਬਾਈ, ਕੋਈ ਚੱਕਰ ਨਹੀਂ। ਤੇ ਵੀਰੋ ਆਪਾਂ ਥੋੜਾ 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 ਕਰਕੇ ਪਾਣਾ। ਮੈਂ ਤੁਹਾਡੇ ਅੱਗੇ ਫੇਰ ਬੇਨਤੀ ਕਰਦਾ ਵੀ ਇਹ ਵੀਡੀਓ ਮੇਰੀ ਇੰਨੀ ਸ਼ੇਅਰ ਕਰ ਦਿਓ, ਮੈਨੂੰ ਇਹਦੇ ਵਿੱਚ ਕੋਈ ਪੈਸਾ ਨਹੀਂ ਆਣਾ ਮੇਰੇ ਵੀਰੋ, ਤੇ ਤੁਹਾਡਾ ਇੱਕ ਸ਼ੇਅਰ ਇਸ ਬਾਈ ਦੇ ਬੱਚੇ ਦੀ ਜਾਨ ਬਚਾ ਸਕਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰ ਲਿਓ, ਬਾਈ ਦੇ ਬੱਚੇ ਦੀ ਜਾਨ ਬਚਾ ਸਕਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।